ਅੱਜ ਦੀ ਤਾਜ਼ਾ ਘਟਨਾ ਹੈ, ਜਦੋਂ ਐਸਸੀ ਨਾਲ ਸੰਬੰਧ ਰੱਖਦੇ ਹੋਏ ਸੁਪਰੀਮ ਕੋਰਟ ਦੇ ਜੱਜ ਨੂੰ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਇੱਕ ਸੁਪਰੀਮ ਕੋਰਟ ਦੇ ਵਕੀਲ ਦੇ ਵੱਲੋਂ। ਅੱਜ ਵੀ ਐਸਸੀ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਬੇਸ਼ੱਕ ਸਾਨੂੰ ਵੱਡੇ ਅਹੁਦੇ ਮਿਲ ਗਏ ਨੇ, ਬੇਸ਼ੱਕ ਅਸੀਂ ਜੱਜ ਬਣ ਗਏ ਹਾਂ, ਬੇਸ਼ੱਕ ਅਸੀਂ ਵੱਡੇ ਮੁਕਾਮ ਹਾਸਲ ਕਰ ਲਏ ਨੇ, ਪਰ ਘਟੀਆ ਸੋਚ ਵਾਲੇ ਲੋਕਾਂ ਦੀ ਸੋਚ ਅਸੀਂ ਨਹੀਂ ਬਦਲ ਸਕੇ। ਘਟੀਆ ਸੋਚਣ ਵਾਲੇ ਲੋਕਾਂ ਦੀ ਸੋਚ ਅਸੀਂ ਨਹੀਂ ਬਦਲ ਸਕੇ। ਉਹਨਾਂ ਲੋਕਾਂ ਦੀ ਜਿਹੜੀ ਸੋਚ ਹੈ ਸਾਡੇ ਪ੍ਰਤੀ, ਐਸਸੀ ਭਾਈਚਾਰੇ ਪ੍ਰਤੀ, ਉਹ ਘਟੀਆ ਹੀ ਰਹਿਣੀ ਹੈ। ਇਹ ਘਟੀਆ ਲੋਕ ਚੰਦ ਕੁ ਲੋਕ ਹੁੰਦੇ ਨੇ, ਇਹਨਾਂ ਨੇ ਬਹੁਤ ਗੰਦ ਪਾਇਆ ਹੋਇਆ ਪੂਰੇ ਭਾਰਤ ਦੇ ਵਿੱਚ। ਇਹ ਤਾਜ਼ਾ ਮਿਸਾਲ ਤੁਹਾਨੂੰ ਦਿੰਨੇ ਆ ਅੱਜ ਸੁਪਰੀਮ ਕੋਰਟ ਦੀ। ਅੱਜ ਸੁਪਰੀਮ ਕੋਰਟ ਦੇ ਜੱਜ ਬੀ ਆਰ ਗਵਈ, ਅੱਜ ਸੁਪਰੀਮ ਕੋਰਟ ਦੇ ਜੱਜ ਬੀ ਆਰ ਗਵਈ ਦੇ ਉੱਪਰ ਵਕੀਲ ਦੇ ਵੱਲੋਂ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਦੱਸਦੇ ਆ ਇਹ ਮਾਮਲਾ ਕੀ ਸੀ। ਇਹ ਕੁਝ ਟਾਈਮ ਪਹਿਲਾਂ ਇੱਕ ਮੰਦਰ ਦੀ ਸੁਣਵਾਈ ਹੋ ਰਹੀ ਸੀ। ਉਸ ਸੁਣਵਾਈ ਨੂੰ ਲੈ ਕੇ ਜਦੋਂ ਇਸ ਜੱਜ ਦੇ ਕੋਲ ਇਹ ਮਾਮਲਾ ਆਉਂਦਾ ਹੈ ਤੇ ਇਹ ਵਕੀਲ ਆਪਣੇ ਤੱਥ ਪੇਸ਼ ਕਰਦਾ ਹੈ ਤੇ ਕਹਿੰਦਾ ਹੈ ਉੱਥੇ ਮੰਦਰ ਬਣਨਾ ਚਾਹੀਦਾ ਹੈ। ਜੱਜ ਸਾਹਿਬ ਨੇ ਕਿਹਾ ਕਿ ਇਸ ਜਿਹੜਾ ਤੁਸੀਂ ਮੈਟਰ ਲੈ ਕੇ ਆਓ ਆ, ਇਸ ਦਾ ਫੈਸਲਾ ਮੈਂ ਨਹੀਂ ਕਰ ਸਕਦਾ, ਇਸ ਦਾ ਫੈਸਲਾ ਦੂਜੇ ਜੱਜ ਸਾਹਿਬ ਨੇ ਕਰਨਾ ਹੈ, ਇਹ ਕੇਸ ਮੇਰੇ ਕੋਲ ਨਹੀਂ ਹੈ। ਇਹ ਗੱਲ ਕੀਤੀ ਸੀ। ਇੱਥੋਂ ਜਿਹੜਾ ਕਿ ਵਕੀਲ ਹੈ ਗੁੱਸੇ ਵਿੱਚ ਸੀ। ਸੁਣਵਾਈ ਹੋ ਰਹੀ ਸੀ ਕਿਸੇ ਹੋਰ ਕੇਸ ਦੇ ਵਿੱਚ, ਜੱਜ ਬੀ ਆਰ ਗਵਈ ਉਸ ਕੇਸ ਨੂੰ ਹੈਂਡਲ ਕਰ ਰਹੇ ਸੀ, ਦੇਖ ਰਹੇ ਸੀ, ਸੁਣਵਾਈ ਕਰ ਰਹੇ ਸੀ ਸੁਪਰੀਮ ਕੋਰਟ ਦੇ ਜੱਜ, ਤੇ ਸੁਪਰੀਮ ਕੋਰਟ ਦਾ ਜਿਹੜਾ ਵਕੀਲ ਹੈ ਰਾਕੇਸ਼ ਕਿਸ਼ੋਰ, ਰਾਕੇਸ਼ ਕਿਸ਼ੋਰ ਹੌਲੀ ਹੌਲੀ ਆਪਣੀ ਕੁਰਸੀ ਤੋਂ ਉੱਠਿਆ ਤੇ ਜੱਜ ਸਾਹਿਬ ਦੇ ਬਿਲਕੁਲ ਸਾਹਮਣੇ ਚਲੇ ਜਾਂਦਾ ਹੈ ਤੇ ਉੱਥੇ ਜਾ ਕੇ ਆਪਣੀ ਜੁੱਤੀ ਲਾਹ ਲੈਂਦਾ ਹੈ। ਜਦੋਂ ਜੁੱਤੀ ਸੁੱਟਣ ਦੀ ਕੋਸ਼ਿਸ਼ ਕਰਦਾ ਹੈ ਤਾਂ ਤੁਰੰਤ ਜਿਹੜੇ ਉੱਥੇ ਮੁਲਾਜ਼ਮ ਹੁੰਦੇ ਨੇ ਉਹਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਉਸ ਦੀ ਜਿਹੜੀ ਗ੍ਰਿਫਤਾਰੀ ਪਾਈ ਗਈ ਹੈ। ਤੇ ਜਦੋਂ ਉਸਨੇ ਜਦੋਂ ਗ੍ਰਿਫਤਾਰ ਕਰ ਰਹੇ ਸੀ ਤਾਂ ਉੱਚੀ ਉੱਚੀ ਨਾਅਰੇ ਲਾਉਣ ਲੱਗ ਗਿਆ, ਉੱਚੀ ਉੱਚੀ ਨਾਅਰੇ ਲਾਉਣ ਲੱਗ ਗਿਆ। ਇਹ ਜਿਹੜਾ ਸੁਪਰੀਮ ਕੋਰਟ ਦਾ ਵਕੀਲ ਸੀ ਰਾਕੇਸ਼ ਕਿਸ਼ੋਰ, ਕਹਿੰਦਾ ਹੈ, ਸਨਾਤਨ ਕਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ, ਇਸ ਤਰ੍ਹਾਂ ਦੇ ਨਾਅਰੇ ਲਗਾਉਣ ਲੱਗ ਜਾਂਦਾ ਹੈ। ਤਾਂ ਤੁਰੰਤ ਜਿਹੜੇ ਪੁਲਿਸ ਹੈ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਸ ਦੇ ਉੱਤੇ ਤੁਰੰਤ ਐਕਸ਼ਨ ਹੁੰਦਾ ਹੈ। ਇਸ ਨੂੰ ਗ੍ਰਿਫਤਾਰ ਕਰਕੇ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ ਤੇ ਇਸ ਦਾ ਜਿਹੜਾ ਲਾਇਸੈਂਸ ਹੈ ਉਹ ਬਿਲਕੁਲ ਰੱਦ ਕਰ ਦਿੱਤਾ ਗਿਆ ਹੈ। ਹੁਣ ਇਹ ਸਾਰੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਕੋਰਟ ਦੇ ਵਿੱਚ ਜਾ ਕੇ ਆਪਣੀ ਵਕੀਲੀ ਨਹੀਂ ਝਾੜ ਸਕਦਾ, ਆਪਣੀ ਵਕੀਲੀ ਦਾ ਰੋਹਬ ਨਹੀਂ ਪਾ ਸਕਦਾ।
ਕਿਸੇ ਵੀ ਜੱਜ ਸਾਹਿਬ ਦੇ ਅੱਗੇ ਇਹ ਵਕੀਲ ਬਣ ਕੇ ਨਹੀਂ ਜਾ ਸਕਦਾ। ਇਸ ਦਾ ਸਦਾ ਦੇ ਲਈ ਜਿੰਨਾ ਵੀ ਇਹਦਾ ਖਿਲਾਰਿਆ ਹੋਇਆ ਸੀ, ਜਿੰਨੇ ਵੀ ਇਹਦੇ ਚੇਲੇ ਚਪਟੇ ਰੱਖੇ ਹੋਏ ਸੀ, ਉਹਨਾਂ ਦਾ ਜਿਹੜਾ ਕਿ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ ਤੇ ਇਸ ਘਟੀਆ ਵਕੀਲ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਨੂੰ ਇੱਕੋ ਹੀ ਦਿੱਕਤ ਸੀ ਕਿ ਇਹ ਜਿਹੜਾ ਜੱਜ ਸਾਹਿਬ ਹੈ, ਉਹ ਦਲਿਤ ਪਰਿਵਾਰ ਤੋਂ ਹੈ। ਉਸ ਨੂੰ ਇੱਕੋ ਹੀ ਦਿੱਕਤ ਸੀ ਕਿ ਇਹ ਜਿਹੜਾ ਜੱਜ ਸਾਹਿਬ ਹੈ, ਇਹ ਐਸਸੀ ਕਿਉਂ ਹੈ, ਐਸਸੀ ਜੱਜ ਕਿਉਂ ਲੱਗ ਗਏ, ਐਸਸੀ ਜੱਜ ਕਿਉਂ ਸੁਣਵਾਈ ਕਰ ਰਹੇ ਨੇ, ਇੱਥੇ ਅਸੀਂ ਹੋਣੇ ਚਾਹੀਦੇ ਨੇ, ਸਾਡੀ ਕਮਿਊਨਿਟੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਇਹ ਸ਼ਬਦ ਇਹ ਸੋਚੀ ਬੈਠਾ ਸੀ। ਇਸ ਤਰ੍ਹਾਂ ਦੀ ਇਹ ਘਟੀਆ ਮਾਨਸਿਕਤਾ ਲਈ ਫਿਰਦਾ ਹੈ ਤੇ ਇਸ ਤਰ੍ਹਾਂ ਦਾ ਇਹ ਜਿਹੜਾ ਘਟੀਆ ਵਕੀਲ ਹੈ, ਇਹ ਜਿਸ ਲੋਕਾਂ ਨੂੰ ਕੀ ਸੇਧ ਦੇਗਾ ਜਿਹੜਾ ਆਪ ਹੀ ਜਾਤਾਂ ਪਾਤਾਂ ਦੇ ਵਿੱਚ ਉਲਝਿਆ ਹੋਇਆ। ਇਸ ਤਰ੍ਹਾਂ ਦੇ ਲੋਕਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਸ ਹਿਸਾਬ ਨਾਲ ਇਹ ਜੱਜ ਸਾਹਿਬ ਨੇ ਕੀਤੀ ਹੈ, ਇਸ ਦਾ ਲਾਇਸੈਂਸ ਕੈਂਸਲ ਕੀਤਾ, ਇਹਨੂੰ ਸਜ਼ਾ ਵੀ ਬਹੁਤ ਵੱਡੀ ਹੋਣੀ ਚਾਹੀਦੀ ਹੈ ਤਾਂ ਕਿ ਹੋਰ ਕੋਈ ਉੱਠ ਕੇ ਇਸ ਤਰ੍ਹਾਂ ਦੇ ਕੰਮ ਨਾ ਕਰ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸ ਵੀਡੀਓ ਦੇ ਉੱਪਰ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਓ ਕਿ ਅੱਜ ਵੀ ਇਸ ਤਰ੍ਹਾਂ ਦੇ ਲੋਕ ਐਸਸੀ ਭਾਈਚਾਰੇ ਨਾਲ ਵਿਤਕਰਾ ਰੱਖਣ ਵਾਲੇ ਹੈਗੇ ਨੇ, ਜਿਹੜੇ ਘਟੀਆ ਸੋਚ ਦੇ ਮਾਲਕ ਨੇ, ਕਿ ਜਿਹੜੇ ਕਿ ਐਸਸੀ ਭਾਈਚਾਰੇ ਨੂੰ ਉੱਪਰ ਵਧਦਾ ਨਹੀਂ ਦੇਖ ਸਕਦੇ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਨਵਾਂ ਵਿਸ਼ਾ ਲੈ ਕੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।